ਹਾਂ ਜੀ ਕਿਨਾਂ ਡਾੜੀ ਸਰਬਜੀਤ ਸਿੰਘ ਜੀ ਕਿਹੜਾ ਪਿੰਡ ਹੈ ਮਲੋੜ ਸ਼ਹਿਰ ਹੈ ਜੀ ਇਹੜਾ ਛੋਟਾ ਸੀ ਡੈਕਸੀਡੈਂਟ ਹੋਇਆ ਕੀ ਕਰਨ ਬਣਿਆ ਸਰ ਅਸੀਂ ਆਪਦੀ ਸਾਈਡ ਆ ਰਹੇ ਸੀ ਜੀ ਸਾਹਮਣੇ ਕਾਰ ਆ ਰਹੀ ਸੀ ਅਸੀਂ ਲੈਟਾ ਵੀ ਬੰਦ ਕਰਤੀਆਂ ਪਰ ਉਹਨੇ ਫੇਰ ਵੀ ਨਹੀਂ ਮਲੋ ਸਲੋਕ ਕੀਤੀ ਉਹਨੇ ਯੱਕ ਦਾ ਮਾ ਕੇ ਸਾਡੇ ਬਣੀ ਵਟਤੀ ਜੀ ਸਾਡੇ ਕਨੈਕਟਰ ਸਾਈਡ ਮਾਰੀ ਗਈ ਤੁਸੀਂ ਕਿੱਥੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀ ਅਸੀਂ ਜਾਣਾ ਸੀ ਗੋਵਿੰਦਵਾਲ ਸਾਹਿਬ ਜਾਣਾ ਸੀ ਮਲੋੜ ਤੋਂ ਆ ਰਹੇ ਸੀ ਇਹ ਕਾਰ ਵਾਲਾ ਕਿਹੜੀ ਸੜਕ ਤੋਂ ਆਇਆ ਇਹ ਸਾਹਮਣੇ ਆ ਰਹੇ ਸੀ ਜੀ ਇਧਰੋਂ ਆਪਣੇ ਫਟਾਵਾਤ ਤੋਂ ਕਿਸ ਦੀ ਗਲਤੀ ਹੈ ਇਹ ਕਾਰ ਵਾਲੇ ਦੀ ਸਾਰੀ ਗਲਤੀ ਹੈ ਜੇ ਅਸੀਂ ਤਾਂ ਆਪਣੀ ਸਾਈਡ ਤੇ ਸੀ ਜੀ ਪ੍ਰਸ਼ਾਸਨ ਆਇਆ ਮੌਕਾ ਦੇਖੋ ਮੌਕਾ ਵੇਖਣ ਆਏ ਸੀ ਪ੍ਰਸ਼ਾਸਨ ਪ੍ਰਸ਼ਾਸਨ ਉਹਨਾਂ ਦੇ ਕਾਗਜ਼ ਲੈ ਕੇ ਗੱਡੀ ਤੇ ਤੇ ਮੌਕਾ ਵੇਖ ਕੇ ਚਲੇ ਗਏ ਕਹਿੰਦੇ ਤੁਸੀਂ ਆਲਦੀ ਸਾਈਡ ਤੇ ਠੀਕ ਹੋ ਪਰ ਚਲੋ ਪਛਾਹ ਹੋ ਗਿਆ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਜਾਨੀ ਮਲੇ-ਮੁੱਲੇ ਸੱਟਾਂ ਹੀ ਅੰਦਰ ਲੀਆਂ ਬਸ ਹੁਣ ਇੱਕ ਵਾਰ ਤਾਂ ਨਹੀਂ ਪਤਾ ਲੱਗਦਾ ਤਾਂ ਇਹਦਾ ਕੀ ਮੰਗ ਕੀ ਕਰਦੇ ਆ ਮੰਗ ਇਨਸਾਫ ਦੀ ਜੀ ਤੁਹਾਡੇ ਸਾਹਮਣੇ ਜੋ ਮਤਲਬ ਮੇਰੀ ਤਾਂ ਗੱਡੀ ਖਤਮ ਹੋ ਗਈ ਜੀ ਇਹ ਤੋਂ ਉਹ ਆਪਣਾ ਬਲਦੇਵ ਸਿੰਘ ਜੀ ਕਿਹੜਾ ਪਿੰਡ ਹੈ ਮੇਰਾ ਪਿੰਡ ਫਤਿਹਪੁਰ ਅੱਜ ਤੁਸੀਂ ਡਰਾਈਵਰ ਦੇ ਨਾਲ ਇੱਥੇ ਆਏ ਹੋ ਕੀ ਹੈ ਸਾਰੀ ਘਟਨਾ ਤੇ ਸਾਰੀ ਘਟਨਾ ਇਹ ਆ ਕਿ ਸਾਨੂੰ ਮੈਸੇਜ ਆਇਆ ਮਲੋੜ ਤੋਂ ਜੂਨੀਅਰ ਦੀ ਗੱਡੀ ਆ ਸਾਨੂੰ ਇਹ ਮੈਸੇਜ ਆਇਆ ਕਿ ਉਹਦੇ ਗੱਡੀ ਦਾ ਐਕਸੀਡੈਂਟ ਹੋਇਆ ਤਾਂ ਅਸੀਂ ਉਸੇ ਲਈ ਫੋਟੋ ਲੈਤੀ ਆਂ ਇਹ ਦੇਖਿਆ ਅੱਗੇ ਵੇਖਿਆ ਕਿ ਗਲਤੀ ਕਿਸ ਪਾਸੇ ਆਂਦੇ ਆ ਕਾਰ ਵਾਲੇ ਦੀ ਆ ਇਹਦੀ ਗੱਡੀ ਟੋਟਲ ਲਾਸਟ ਹੋ ਗਈ ਆ ਤੇ ਇਹਨੂੰ ਇਨਸਾਬ ਮਿਲਣਾ ਚਾਹੀਦਾ ਇਹ ਉੱਤੇ ਹੱਥ ਵਾਲੀ ਦੇ ਨਾਲ ਜੋ ਨਹੀਂ ਇਹ ਆਪ ਇਹ ਨਾਲ ਤੇਰੀ ਰੇਡੀਏਟਰ ਨਹੀਂ ਇਹ ਨਾਲੋਂ ਪੂਰੀ ਮਤ ਕੀਤੀ ਜਾਊਗੀ ਪੂਰੀ ਕਰਾਂਗੇ ਮਰ ਜਾਨੇ ਦੇਖਿਆ ਜਾਵੇ ਕਾਰ ਨਹਿ ਚ ਡਿੱਗੀ ਆ ਤੇ ਕਾਰ ਸਵਾਰ ਜਿਹੜਾ ਭੱਜ ਗਿਆ ਕਹਿੰਦੇ ਇਹਨਾਂ ਸੁਣਦੇ ਕਹਿੰਦੇ ਕਹਿੰਦੇ ਕਾਰ ਵਾਲਾ ਭੱਜ ਗਿਆ ਤੇ ਰਾਤ ਸਾਡੇ 3:11 ਦੀ ਗੱਲ ਆ ਹਾਂਜੀ ਕੀ ਨਾ ਤੁਹਾਡਾ ਜੀ ਦਜੀਤ ਸਿੰਘ ਤੇਰੀ ਰਬਣੀ ਜੀ ਕਿਹੜਾ ਪਿੰਡ ਆ ਜੀ ਚੋਲਾ ਸਾਹ ਖੁੱਤੋਲਾ ਖੁਰਦਾ ਇਹ ਕੀ ਘਟਣਾ ਬਚੀ ਇਹ ਸਾਰਾ ਇਧਰੋਂ ਗੱਡੀ ਆ ਇਹ ਗੱਡੀ ਹੱਥੀ ਜਿਹੜਾ ਲੰਘ ਆਇਨੂੰ ਉਹ ਗੱਡੀ ਆਈ ਇੱਕਦਾਂ ਪਤਾ ਨਹੀਂ ਉਹਨੇ ਦੇਖਿਆ ਨਹੀਂ ਕੋਰਾ ਬਜਾਣ ਕੀ ਕਰਦਾ ਸਰ ਉਹਨੇ ਇੱਕਦਾਂ ਗੱਡੀ ਕੱਟ ਕੇ ਆਵੇ ਡਰਾਈਵਰ ਸਾਈਡ ਮਾਰੀ ਕਨੈਕਟਰ ਸਾਈਡ ਇਧਰ ਵੱਜੀ ਆ ਦੀ ਉਹਦੀ ਵੀ ਗੱਡੀ ਕਨੈਕਟਰ ਸਾਈਡ ਵੱਜੀ ਆ ਉਧਰ ਜਾ ਗੱਡੀ ਪੜਚ ਕੇ ਨਹਿਰ ਚ ਵੱੜ ਗਈ ਆ ਉੱਥੋਂ ਉੱtre ਆ ਉਹਨੇ ਵੇਖਿਆ ਬਈ ਮੈਨੂੰ ਦੇਖਿਆ ਕੋਈ ਨਹੀਂ ਗਾੜੀ ਗੱਡੀ ਨਹੀਂ ਦੇ ਤੇ ਮੈਂ ਪਰਨਾ ਬੰਦ ਕੇ ਮੁੜ ਕੇ ਲੱਪਾ ਲਾ ਹਾਂ ਕੀ ਮੰਗਦੀ ਕਰਦੇ ਹਾਂਜੀ ਮੈਂ ਲੈ ਗਿਆ ਹਾਈ ਕੀ ਮੰਗ ਕਰਦੇ ਜੀ ਮੰਗਦੇ ਆ ਪਾਜੀ ਸਾਹਿਬ ਦੀ ਗੱਡੀ ਆਦੀ ਇਹਨਾਂ ਤੁਹਾਡਾ ਮੈਂ ਤੇ ਡਰਾਈਵਰ ਆਪਣਾ ਕੋਟਰ ਲਾ ਆਈ ਤੁਹਾਡਾ ਟੋਆ ਮੇਰਾ ਟੋਆ ਨਹੀਂ ਮੌਕੇ ਤੇ ਦੇਖਿਆ ਜੀ ਮੌਕੇ ਤੇ ਮੈਂ ਇੱਥੇ ਮੈਂ ਗੱ ਕਾਲ ਸੇ ਰਿਕਨ ਬਜਖਣਾ ਮੈਂ ਕਿਹਾ ਤਾਈ ਬਜਖਣਾ ਬਜਖੀ ਕਰ ਰਹਾ ਹੈ ਇਹ ਰਾਤ ਦਾ 10 ਵਜੇ ਦਾ 11 ਵਜੇ ਨੇ 11 ਵਜੇ ਨੇ 10 ਢਾਢਾ 11 ਵਜੇ ਦਾ ਹਾਂ ਸੰਸਰ ਕਿਲਾ ਐਕਸੀਡੈਂਟ ਹੋਇਆ ਕਾਰ ਦੀ ਮੈਕ ਟੁੱਟੀ ਆ ਕਰੀ ਮਾਹਰਾਂ ਦੀ ਕੀ ਕਰ ਲੈਦੀ ਹੈ ਜੀ ਇਹ ਜੀ ਰਣਜੀਤ ਸਿੰਘ ਸਨ ਆਫ ਮਰੀਕ ਸਿੰਘ ਆ ਇਥੇ ਗੁਰਪ੍ਰੀਤ ਗੁਰਦੁਆਰਾ ਸਾਹਿਬ ਦੇ ਲਾਗੇ ਰਹਿੰਦਾ ਆ ਕਿ ਤੇ ਰਾਤ ਹਨੇਰੀ 11 ਵਜੇ ਆਉਣ ਡਿਆ ਸੀ ਇੱਕ ਪਾਸੋਂ 3 ਵੀਲਰ ਆ ਆ ਰਿਹਾ ਸੀ ਤੇ ਤਾਂ ਆਪਣੀ ਚੋਲਾ ਸਾਹਿਬ ਸਾਈਡ ਤੋਂ ਜੀ ਤੇ ਇਹ ਜਿਹੜਾ ਲਟਕਾ ਦੂਜਾ ਕਾਰ ਵਾਲਾ ਆ ਉਹ ਸਵਿਫਟ ਕਾਰ ਦੇ ਉੱਤੇ ਇਧਰੋਂ ਜਾ ਰਿਹਾ ਹੈ ਤੇ ਟਰੱਕ ਸਿੱਕ ਬੱਜਰ ਦਾ ਲੱਦਿਆ ਹੋਇਆ ਉਹ ਕਿਤੇ ਵਸਾਖੀ ਕਰਕੇ ਪੈਂਚਰ ਹੋ ਗਿਆ ਜਿਹਦਾ ਕਾਰਨ ਉਹਦਾ ਉਹਨੂੰ ਸਾਈਡ ਤੇ ਡਾਕ ਛੱਡਿਆ ਉਹਨੇ ਤੇ ਰਾਤ ਜਿਹੜਾ ਇੱਕ ਦੂਜੇ ਨੂੰ ਇਹਨਾਂ ਨੇ ਲੈਟਾ ਨਾ ਦੇਣ ਕਾਰਨ ਜਾਂ ਨਾਂ ਪਤਾ ਲੱਗਣ ਕਾਰਨ ਇਹਨਾਂ ਦਾ ਆਪਸ ਵਿੱਚ ਦੋਵਾਂ ਦਾ ਹੋ ਗਿਆ ਟੱਕਰਾ ਤੇ ਜੋ ਵੀ ਕਾਨੂੰਨੀ ਬਣਦੀ ਕਾਰੋਇ ਉਹ ਵੇਖੇ ਕਰਦੇ ਆ ਇਹ ਮੌਕਾ ਵੇਖਣਾ ਹੈ ਚੱਲ ਚੱਲ ਮੌਕੇ ਤੇ ਜਾ ਰਹੇ ਹਾਂ ਹਾਂਜੀ ਅਜੇ ਫੇਲਾ ਲੋ ਰਾਤ ਆਪੇ ਉੱਠ ਕੇ ਚਲੇ ਜਾਏਗੀ ਤੇ ਠੀਕ ਆ ਵੈਸੇ ਉਹਦੇ ਨਾਲ ਗੱਲ ਹੋਈ ਉਹਦੇ ਡੈਡੀ ਨਾਲ ਉਹ ਕਹਿੰਦੇ ਪੈਸੇ ਲੈ ਕੇ ਆ ਰਹੇ ਆ